Nawanshahr ਸਲੋਹ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਹੋਈ ਚੋਰੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਹੈ ਕਿ ਨੌ ਮਾਰਚ ਨੂੰ ਤਕਰੀਬਨ ਰਾਤ ਨੂੰ ਸਵਾ ਇੱਕ ਵਜੇ ਮੈਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਦੁਕਾਨ ਖੁੱਲ੍ਹੀ ਹੈ ਅਤੇ ਜਦ ਮੈਂ ਦੁਕਾਨ 'ਤੇ ਆ ਕੇ ਦੇਖਿਆ ਤਾਂ ਮੇਰੀ ਦੁਕਾਨ ਤੋਂ ਸਮਾਨ ਵੀ ਖਿਲਰਿਆ ਹੋਇਆ ਸੀ ਅਤੇ ਦੁਕਾਨ 'ਤੇ ਲੱਗਾ ਇਨਵਰਟਰ ਬੈਟਰਾ ਚੋਰ ਲੈ ਗਏ ਅਤੇ ਹੋਰ ਵੀ ਸਮਾਨ ਲੈ ਗਏ, ਨਾਲ ਹੀ ਠੰਡੇ ਦੀਆਂ ਬੋਤਲਾਂ ਵੀ ਲੈ ਗਏ। ਉਹਨਾਂ ਦੇ ਹਥਿਆਰ ਵੀ ਇੱਥੇ ਹੀ ਰਹਿ ਗਏ ਹਨ ਅਤੇ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਵੀ ਦੇ ਦਿੱਤੀ ਹੈ। ਪੁਲਿਸ ਇਸ ਤਫਤੀਸ਼ ਵਿੱਚ ਲੱਗੀ ਹੈ। ਆਓ ਸੁਣਦੇ ਹਾਂ ਇਸ ਮੌਕੇ 'ਤੇ ਦੁਕਾਨਦਾਰ ਦਾ ਕੀ ਕਹਿਣਾ ਹੈ।
ਮੇਰਾ ਨਾਮ ਸਤਿੰਦਰ ਸਿੰਘ ਹੈ। ਮੈਂ ਰਾਤ ਤਕਰੀਬਨ ਇੱਥੇ ਸਵਾ ਕੁ ਇੱਕ ਮੈਨੂੰ ਕਾਲ ਆਈ ਹੈ ਘਰੋਂ। ਅਸੀਂ ਨੱਠੇ ਆਏ ਹਾਂ। ਇੱਥੇ ਮੁੰਡਾ ਸੀਗਾ ਖੜ੍ਹਾ, ਉਹ ਜਗਰਾਤੇ ਤੋਂ ਆ ਰਿਹਾ। ਅਸੀਂ ਜਦੋਂ ਇੱਥੇ ਆਏ ਹਾਂ ਤਾਂ ਅੰਦਰ ਆ ਲਾਈਟ ਜਗਦੀ ਸੀ ਫਰਿੱਜ ਦੀ ਅਤੇ ਸ਼ਟਰ ਸ ਵੱਢਿਆ ਸੀਗਾ ਜੋ ਲੋਕ। ਜਦੋਂ ਅੰਦਰ ਆ ਕੇ ਦੇਖਿਆ ਤਾਂ ਇਨਵਰਟਰ ਵੀ ਗਾਇਬ ਸੀਗਾ ਅਤੇ ਗੱਲੇ ਦੇ ਵਿੱਚੋਂ ਸਾਰਾ ਕੁਛ ਕੱਢਿਆ ਪਿਆ ਸੀ ਗੱਲੇ ਦੇ ਵਿੱਚੋਂ ਅਤੇ ਕੁਛ ਪੈਸੇ ਸੀਗੇ ਅਤੇ ਇੱਕ ਮੇਰਾ ਕੈਮਰਾ ਲੈ ਗਏ।
ਕੈਮਰਾ ਕਿੰਨੇ ਕੁ ਦਾ ਸੀਗਾ?
ਕੈਮਰਾ ਮਹਿੰਗਾ ਸੀ ਭਾਅ ਜੀ ਜਰਾ।
ਅੱਛਾ ਜੀ।
ਬਾਹਰੋਂ ਆਇਆ ਸੀ ਅਤੇ ਉਹ ਤੋਂ ਬਾਅਦ ਨੀਚੇ ਇੱਥੋਂ ਠੰਡੇ ਠੁੰਡੇ ਦੀਆਂ ਬੋਤਲਾਂ, ਉਹ ਪੇਟੀ ਪੂਟੀ ਚੱਕ ਕੇ ਲੈ ਗਏ। ਹੋਰ ਬਾਕੀ ਸਮਾਨ ਹੌਲੀ ਹੌਲੀ ਜਿੱਦਾਂ ਪਤਾ ਲੱਗਦਾ ਦੇਖ ਰਹੇ ਆ।
ਪੈਸੇ ਕਿੰਨੇ ਕੁ ਸੀਗੇ ਗੱਲੇ 'ਚ ਰੱਖੇ ਤੁਸੀਂ?
ਪੈਸੇ ਹੋਣੇ ਆ ਕੋਈ ਬਾਈ ਤੇਈ ਸੌ ਰੁਪਈਆ ਹੋਊਗਾ ਟੋਟਲ।
ਅੱਛਾ ਜੀ। ਅਤੇ ਹੁਣ ਪੁਲਿਸ ਨੂੰ ਰਿਪੋਰਟ ਤੁਸੀਂ ਵਗੈਰਾ ਦਿੱਤੀ ਹੈ ਜੀ?
ਹਾਂਜੀ, ਆਪਾਂ ਤਾਂ ਰਾਤੀ ਕੀਤੀ ਸੀ ਕਾਲ, ਉਹ ਨਹੀਂ ਫਿਰ ਰਾਤੀ ਤਾਂ ਕੋਈ ਕਾਰਵਾਈ ਨਹੀਂ ਕੀਤੀ, ਹੁਣ ਆਈ ਸੀ ਪੁਲਿਸ।
ਅੱਛਾ ਜੀ।
ਉਹ ਆਪਣੀ ਦੇਖ ਕੇ ਫੋਟੋਆਂ ਫੋਟੋਆਂ, ਇੱਕ ਹਥਿਆਰ ਉਹਨਾਂ ਦੇ ਸੀਗੇ ਪਏ।
ਕਿੰਨੇ ਕੁ ਸੀਗੇ ਜੀ?
ਤਿੰਨ ਚਾਰ ਤਿੰਨ ਚਾਰ ਸੀਗੀਆਂ ਚੀਜ਼ਾਂ, ਇੱਕ ਇੱਥੇ ਪਈ ਆ ਦੇਖੋ ਮੌਕੇ 'ਤੇ ਮੌਜੂਦ ਅਤੇ ਤਿੰਨ ਉਹ ਪੁਲਿਸ ਵਾਲੇ ਲੈ ਗਏ ਚੱਕ ਕੇ।
ਅੱਛਾ ਜੀ। ਉਹ ਕੀ ਚੀਜ਼ ਸੀਗੇ? ਉਹ ਵੀ ਇੱਦਾਂ ਦੇ ਪਲਾਸ ਜਿਹੇ ਸੀਗੇ?
ਉਹ ਇੱਕ ਨਲਕੇ ਦਾ ਹੈਂਡਲ ਸੀ।
ਅੱਛਾ।
ਇੱਕ ਅਤੇ ਇੱਕ ਸੀਗਾ ਵਿੱਚ ਚਿਮਟਾ ਸੀਗਾ ਨਲਕੇ ਦਾ, ਇੱਕ ਸੀ ਸਰੀਆ।